Neon hums like a subtle thrill. Shadows dance on the windowsill. Concrete dreams in the glow collide. Breathe it in, let the weight.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬੱਬਲ ਭਾਜੀ ਫੇਰ ਸਵਾਗਤ ਕਰਦੇ ਆ ਤੁਹਾਡੇ ਆਪਣੇ YouTube channel Travel with Babbal ਤੇ। ਤੇ ਦੋਸਤੋ, ਸਵੇਰ ਦੇ ਵੱਜ ਚੁੱਕੇ ਆ ਫੇਰ ਸਾਢੇ ਕੁ ਨੌ, ਦਸ, ਇੰਨੇ ਕੁ ਵਜੇ ਮੈਂ ਤਿਆਰ ਪੂਰਾ ਹੋ ਜਾਂਦਾ ਆ ਤੇ ਵੀਡੀਓ ਦੀ ਸਟਾਰਟਿੰਗ ਵੀ ਇੱਥੋਂ ਹੀ ਹੁੰਦੀ ਆ। ਤੇ ਅੱਜ ਦੋਸਤੋ ਮੈਂ ਤੁਹਾਨੂੰ ਲੈ ਕੇ ਚੱਲਾਂ ਆ Kathmandu Durbar Square. ਬੜੀ ਸੋਹਣੀ ਜਗ੍ਹਾ ਆ। ਅੱਧਿਆਂ ਦੇ ਵਿੱਚੋਂ ਮੈਸੇਜ ਆਈ ਜਾਂਦੇ ਇੰਸਟਾਗ੍ਰਾਮ ਤੇ, ਉਹ ਭਾਜੀ ਤੁਸੀਂ ਸਾਰੀਆਂ ਧਾਰਮਿਕ ਥਾਵਾਂ ਵਿਖਾਉਣੀਆਂ ਨੂੰ ਕਾਠਮਾਂਡੂ 'ਚ। ਕਾਠਮਾਂਡੂ ਹੈ ਹੀ ਧਾਰਮਿਕ ਹੈ ਯਾਰ। ਮੈਂ ਥੋੜਾ ਜਿਹਾ ਪੁੱਠਾ ਚੱਲਿਆ ਐਤਕੀ Nepal ਆ ਕੇ। ਲੋਕੀ ਕੀ ਕਰਦੇ ਆ ਕਿ ਪਹਿਲਾਂ ਜਾਂਦੇ ਆ ਟਰੈਕਿੰਗ ਕਰਨ ਵਾਸਤੇ, ਜਿਹੜੀ ਕਿ ਪੋਖਰਾ, ਹੋਰ ਵੀ ਕਈ ਇੱਥੇ ਹੋਰ ਸਟੇਟ ਹੈਗੀਆਂ ਉੱਥੇ ਹੁੰਦੀ ਆ। ਤੇ ਮੈਂ ਕੀਤਾ ਕੰਮ ਉਲਟ, ਮੈਂ ਆ ਗਿਆ ਪਹਿਲਾਂ ਕਾਠਮਾਂਡੂ ਤੇ ਬਾਅਦ ਚ ਜਾਊਂਗਾ ਮੈਂ ਹੁਣ ਪੋਖਰਾ। ਤੇ ਬਾਕੀ ਇਹ ਆ ਵੀ ਜਿੱਥੇ ਜਿਹੜੀ ਚੀਜ਼ ਆ ਉੱਥੇ ਉਹ ਵਿਖਾਵਾਂਗੇ। ਤੇ ਅੱਜ ਮੈਂ ਚੱਲਾਂ ਆ Kathmandu Durbar Square, ਬੜੀ ਸੋਹਣੀ ਜਗ੍ਹਾ ਆ। ਤੇ ਇਹ ਜਗ੍ਹਾ ਦਾ ਇਤਿਹਾਸ ਇਹ ਆ ਕਿ ਇਹ Nepal ਦੇ ਜਿਹੜੇ ਸਭ ਤੋਂ ਪੁਰਾਣੇ ਜਿਹੜੇ ਉਹ ਰਾਜੇ ਮਹਾਰਾਜ ਤੇ ਉਹ ਇੱਥੋਂ ਆਪਣਾ ਰਾਜ ਚਲਾਇਆ ਕਰਦੇ ਸੀ। ਬੜੀ ਸੋਹਣੀ ਜਗ੍ਹਾ ਆ, ਜਾ ਕੇ ਵਿਖਾਉਣਾ ਆ। ਬਾਕੀ ਆਪਣੇ ਹੋਸਟਲ ਤੋਂ ਬਾਹਰ ਆ ਗਿਆ ਮੈਂ ਤੇ ਇੱਥੇ ਨਾ ਇੱਕ ਯਾਰ ਕੈਫੇ ਹੈਗਾ ਵਾ ਆਹ ਵਾਲਾ, ਇਹਦੀ ਮੈਂ ਇੰਸਟਾਗ੍ਰਾਮ ਤੇ ਰੀਲ ਵੀ ਪਾਈ ਸੀ, ਮੀਰਾਜ਼ ਕੈਫੇ। ਕਿਆ ਕਾਫੀ ਹੈ ਵੀ ਇੱਥੋਂ ਦੀ। ਮੈਂ ਆਪਣੇ ਹੋਸਟਲ ਚੋਂ ਬਾਹਰ ਨਿਕਲਿਆ ਆ, ਬਾਹਰ ਸਿਟਿੰਗ ਪਲਾਨ ਹੈ ਇਸ ਤਰ੍ਹਾਂ ਦਾ, ਤੇ ਮੈਂ ਰੋਜ਼ ਵੈਸੇ ਇਹਨਾਂ ਤੋਂ ਕਾਫੀ ਪੀ ਕੇ ਜਾਂਦਾ। हेलो सर, डेली कस्टमर बन गए हम आपके। <laughs> बहुत कॉफ़ी अच्छी है आपकी। चलो एक ब्लैक कॉफ़ी बना दीजिए फिर। हाँ हाँ, इधर ही बना दो। ब्लैक कॉफ़ी से मैंने बोला थोड़ा हिट मिलेगा, फिर चलेंगे, सारा दिन अच्छा निकलेगा। हाय बोल दो। हेलो सर, हिचकिचा रहे थे है ना। कल मैं इंस्टाग्राम रील बना रहा था, मैं सर को बोला कि बोल दो कहाँ पे है ये, तो ये ऐसे ऐसे करने लग गए। मैं क्या घबराओ मत सर, फिर मैंने खुद से बोल दिया।
आपकी वो आईडी भी सर्च की थी वो।
तो आपने फॉलो नहीं किया अभी तक?
नहीं, नहीं पाया मैं।
भाई यार आपने फॉलो नहीं किया मेरे को।
नहीं, मैंने नहीं पाया। Travel with Babbal.
हाँ, Travel with Babbal, double B लगना है उसमें, Double B.
Double B.
मैं भी कर देता हूँ, don't worry, अभी ऑडियंस आएगी आपके पास। <laughs> ਬਹੁਤ ਵਧੀਆ, ਜਰੂਰ ਆਇਓ ਵੀ, ਕਾਫੀ ਵੀ ਐ ਲਾਜਵਾਬ ਆ ਤੇ ਬੰਦੇ ਬਹੁਤ ਨਾਈਸ ਆ। ਇਹਨਾਂ ਨੇ ਇੱਕ ਆਪਣਾ ਸ਼ੀਸ਼ਾ ਜਿਹਾ ਲਾਇਆ। You look good today, Meera's coffee. Coffee ਆ ਗਈ ਹੈ, ਹੁਣ ਇਹਨੂੰ ਪੀਏ ਤਾਂ ਥੋੜੀ ਐਨਰਜੀ ਆਊਗੀ ਤੇ ਫਿਰ ਆਪਾਂ ਤੁਰਦੇ ਹਾਂ ਅੱਗੇ ਨੂੰ। ਉਹ ਵੀ ਆਹ ਰਾਈਡ ਆਈ ਆਪਣੀ, ਇਹਨੇ ਸਿਰਫ ਵੀਹ ਰੁਪਏ ਲੈਣੇ ਇੰਡੀਆ ਦੇ ਹਿਸਾਬ ਨਾਲ ਤੇ ਪਹੁੰਚਾ ਦੇਣਾ ਆਪਾਂ ਨੂੰ ਆਪਾਂ ਨੂੰ Kathmandu Durbar Square. ਚਲੋ, ਟ੍ਰੈਫਿਕ ਦਾ ਹਾਲ ਮੈਂ ਨਾ ਇੰਡੀਆ ਤੋਂ ਵੀ ਮਾੜਾ।
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes.
ਸੋ ਇਸ ਟਾਈਮ ਖਲੋਤਾ ਮੈਂ ਕਾਠਮਾਂਡੂ ਦੇ ਸਭ ਤੋਂ ਪੁਰਾਣੇ ਇਲਾਕੇ ਦੇ ਵਿੱਚ, ਜਿਹਨੂੰ ਕਹਿ ਦਿੰਦੇ ਆ Kathmandu Durbar Square. ਤੇ ਇੱਕ ਵਾਰੀ ਸਾਰਾ ਕੈਮਰਾ ਤੁਹਾਨੂੰ ਚਾਰੇ ਬੰਨੇ ਘੁਮਾ ਕੇ ਵਿਖਾ ਦਿੰਦਾ ਮੈਂ, ਤੇ ਫਿਰ ਸਾਰਾ ਤੁਹਾਨੂੰ ਮੈਂ ਐਕਸਪਲੋਰ ਕਰਾਉਣਾ ਆ। ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਟਿਕਟ ਲੈਣੀ ਪੈਣੀ ਆ। ਜੇ ਤੁਸੀਂ ਟਿਕਟ ਨਹੀਂ ਲਓਗੇ ਤੇ ਫਿਰ ਤੁਹਾਨੂੰ ਇਹ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਣਾ। ਫਿਰ ਤੁਸੀਂ ਬਸ ਇਧਰੋਂ ਐਂਟਰੀ ਕਰੋ ਤੇ ਇਧਰੋਂ ਬਾਹਰ ਜਾ ਸਕਦੇ ਤੁਸੀਂ, ਜਾਂ ਤੁਸੀਂ ਇਧਰੋਂ ਵੀ ਐਂਟਰੀ ਕਰ ਸਕਦੇ ਜੇ ਤੇ ਇਧਰੋਂ ਵੀ ਬਾਹਰ ਜਾ ਸਕਦੇ ਜੇ, ਉਹ ਤੁਹਾਡੀ ਮਰਜ਼ੀ ਆ। ਬਾਕੀ ਹੁਣ ਮੈਂ ਟਿਕਟ ਲੈ ਲਾਂ, ਟਿਕਟ ਕਿੰਨੀ ਆ ਉਹ ਸਾਰਾ ਕੁਝ ਤੁਹਾਨੂੰ ਮੈਂ ਐਕਸਪਲੇਨ ਕਰਦਾ ਆ। ਟਿਕਟ ਮਿਲਣੀ ਆਪਾਂ ਨੂੰ ਪਰਲੀ ਸਾਈਡ ਤੋਂ ਤੇ ਪੰਜ ਸੌ ਰੁਪਈਆ ਲੱਗਣਾ, ਪੰਜ ਸੌ ਐਨ ਪੀ ਆਰ ਲੱਗਣੇ, ਮਤਲਬ ਪੰਜ ਸੌ ਨੇਪਾਲੀ ਰੁਪੀਸ, ਤੇ ਇੰਡੀਆ ਦੇ ਹਿਸਾਬ ਨਾਲ ਤਿੰਨ ਸੌ ਰੁਪਈਆ ਬਣਦਾ। ਮੇਰਾ ਮੈਥ ਬੜਾ ਕਮਜ਼ੋਰ ਹੈ, ਬਾਕੀ ਆਪੇ ਹਿਸਾਬ ਲਾ ਲਿਓ। ਪਹਿਲਾਂ ਮੈਂ ਟਿਕਟ ਲਵਾਂ ਤੇ ਉਸ ਤੋਂ ਬਾਅਦ ਮੈਂ ਫਿਰ ਸਾਰਾ ਤੁਹਾਨੂੰ ਵਿਖਾਉਣਾ ਇਲਾਕਾ ਕਿੱਦਾਂ ਦਾ ਹੈ। ਸੋ ਪਹਿਲਾਂ ਟਿਕਟ ਲੈਣੀ ਬਹੁਤ ਜ਼ਰੂਰੀ ਹੈ ਟੂਰਿਸਟ ਵਾਸਤੇ। ਕਿਤਨੇ ਹੈ sir for one person? ਪੰਜ ਸੌ, ਪੰਜ ਸੌ ਪਰ ਪਰਸਨ। ਤੇ ਫਿਰ ਤੁਹਾਨੂੰ ਆਈਡੀ ਕਾਰਡ ਜਾਂ ਸੋ ਪੰਜ ਸੌ ਨੇਪਾਲੀ ਰੁਪੀਸ ਇਹਨਾਂ ਨੇ ਲੈਣੇ ਆ ਤੇ ਫਿਰ ਤੁਹਾਨੂੰ ਇੱਕ ਆਈਡੀ ਕਾਰਡ ਜਿਹਾ ਦੇ ਦੇਣਗੇ ਆ, ਬਾਅਦ ਵਿੱਚ ਗਲੇ 'ਚ ਪਾ ਲੈਣਾ ਵਾ ਤੇ ਫਿਰ ਤੁਸੀਂ ਘੁੰਮ ਸਕਦੇ ਜੀ।
Museum and palace as well.
Thank you sir, thank you so much. So ਆਹ ਤਿੰਨ ਚੀਜ਼ਾਂ ਆਪਾਂ ਨੂੰ ਦਿੱਤੀਆਂ ਇਹਨਾਂ ਨੇ। ਇੱਕ 'ਚ ਆਹ ਟਿਕਟ ਆ, ਗਲੇ 'ਚ ਪਾਉਣ ਵਾਲਾ ਸਿਸਟਮ ਆ, ਆਹ ਪਤਾ ਨਹੀਂ ਕੀ। ਚਲੋ ਐਨੀਵੇ, ਤੋ ਇੱਕ ਵਾਰੀ ਮੈਂ ਪਾਲਾਂ ਇਹਨੂੰ ਆਪਣੇ ਗਲੇ 'ਚ। ਸੋ ਇਹ ਪੰਜ ਸੌ ਦੇ ਵਿੱਚ ਆ ਤੁਹਾਨੂੰ ਤਿੰਨ ਚੀਜ਼ਾਂ ਮਿਲਦੀਆਂ ਆ ਤੇ ਫਿਰ ਤੁਸੀਂ ਸਾਰਾ ਘੁੰਮ ਸਕਦੇ ਜੇ। ਤੇ ਚਲੋ ਸਟਾਰਟ ਕਰਦੇ ਆ। ਆ ਵੇਖੋ, ਜਿਹੜੇ ਬਿਨਾਂ ਟਿਕਟ ਤੋਂ ਨਾਲ ਹੀ ਸੀਟੀ ਮਾਰ ਕੇ ਭਜਾ ਦਿੰਦੇ ਵੀ ਆਉਣ ਨੂੰ ਹੋ ਜਾਓ। ਤੇ ਇਧਰੋਂ ਆਪਾਂ ਐਂਟਰੀ ਕਰਦੇ ਹੁਣ, ਬਾਅਦ ਚੋਂ ਇੱਕ ਵਾਰੀ ਸਾਰਾ ਮੈਂ ਤੁਹਾਨੂੰ ਘੁੰਮ ਕੇ ਵਿਖਾ ਦਿੰਦਾ ਆ। ਰੰਗ ਹੀ ਬੜਾ ਅਥਰਾ ਜਿਹਾ ਦਿੱਤਾ ਇਹਨਾਂ ਨੇ ਇੱਕ ਤੇ। ਇੱਕ ਵਾਰੀ ਪਾਲਾਂ ਇਹਨੂੰ ਮੈਂ ਸੈੱਟ ਜਿਹਾ ਕਰਕੇ। ਗਲੇ 'ਚ ਪਾਉਣਾ ਜ਼ਰੂਰੀ ਆ, ਕਿਉਂਕਿ ਜੇ ਨਹੀਂ ਪਾਇਆ ਹੋਊਗਾ ਨਾ ਤੇ ਫਿਰ ਉਹ ਤੁਹਾਨੂੰ ਵਾਰ-ਵਾਰ ਪੁੱਛਣਗੇ ਕਿ ਕਿੱਥੇ ਆ। ਸੋ ਇਸ ਕਰਕੇ ਇਹਨੂੰ ਗਲੇ 'ਚ ਪਾਉਣਾ ਜ਼ਰੂਰੀ ਆ। ਸੋ ਇਹ ਟਿਕਟ ਦੀ ਵੈਲਿਡਿਟੀ ਪੂਰੇ ਇੱਕ ਦਿਨ ਦੀ ਆ, ਮਤਲਬ ਟਿਕਟ ਲੈ ਕੇ ਪੂਰਾ ਇੱਕ ਦਿਨ ਤੁਸੀਂ ਇੱਥੇ ਘੁੰਮ ਸਕਦੇ ਜੇ। ਤੇ ਵੱਧ ਤੋਂ ਵੱਧ ਮੈਨੂੰ ਲੱਗਣਾ ਇੱਕ ਦੋ ਘੰਟੇ, ਫਿਰ ਆਪਾਂ ਆਰਾਮ ਨਾਲ ਇੱਥੇ ਬਹਿੰਦੇ ਹਾਂ। ਸੋ ਇਸ ਟਾਈਮ ਖਲੋਤਾ ਮੈਂ ਬਿਲਕੁਲ ਸੈਂਟਰ ਪੁਆਇੰਟ ਤੇ, ਤੇ ਸਭ ਤੋਂ ਪਹਿਲਾਂ ਮੈਂ ਉਧਰ ਨੂੰ ਜਾਊਂਗਾ, ਫਿਰ ਪੂਰਾ ਤੁਹਾਨੂੰ ਘੁਮਾ ਕੇ ਲਿਆਉਣਾ ਆ। ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਮੰਦਿਰ ਮਿਲ ਜਾਣਗੇ ਜਿਹੜੇ ਕਿ ਸਭ ਤੋਂ ਪੁਰਾਣੇ ਕਾਠਮਾਂਡੂ ਦੇ ਵਿੱਚ ਮਹਾਤਮਾ ਬੁੱਧ ਜੀ ਦੇ ਮੰਦਿਰ ਆ। ਆ ਵੇਖੋ, ਚਾਰੇ ਬੰਨੇ ਤੁਹਾਨੂੰ ਇਸ ਤਰ੍ਹਾਂ ਦੀਆਂ ਬਿਲਡਿੰਗਾਂ ਵੇਖਣ ਨੂੰ ਮਿਲ ਜਾਣਗੀਆਂ। ਉਧਰਲੀ ਸਾਈਡ ਤੇ ਵੀ ਆ, ਉਧਰ ਇੱਕ ਸ਼ਿਵਜੀ ਦਾ ਮੰਦਿਰ ਵੀ ਹੈਗਾ, ਉਧਰ ਵੀ ਆਪਾਂ ਜਾਂਦੇ ਆ। ਪਹਿਲਾਂ ਆਪਾਂ ਇਧਰੋਂ ਸਟਾਰਟ ਕਰਦੇ ਹਾਂ। ਇੱਕ ਮੰਦਿਰ ਹੈਗਾ ਵਾ ਜਿਹਦਾ ਨਾਮ ਹੈ ਕਸ਼ਟਮਾਂਡੂ, ਤੇ ਉਸੇ ਮੰਦਿਰ ਤੋਂ ਇਸ ਸ਼ਹਿਰ ਦਾ ਨਾਮ ਪਿਆ ਵਾ ਕਾਠਮਾਂਡੂ। ਉਹ ਵੀ ਤੁਹਾਨੂੰ ਮੈਂ ਵਿਖਾਉਣਾ ਬਿਲਡਿੰਗ ਕਿਹੜੀ ਆ। ਆ ਵੇਖ ਸਕਦੇ ਤੁਸੀਂ, ਚਾਰੇ ਬੰਨੇ ਇਸ ਤਰ੍ਹਾਂ ਦੇ ਮੰਦਿਰ ਤੁਹਾਨੂੰ ਵੇਖਣਗੇ। ਇੱਧਰ ਵੀ ਤੁਹਾਨੂੰ ਛੋਟੀਆਂ-ਛੋਟੀਆਂ ਦੁਕਾਨਾਂ ਵੀ ਮਿਲ ਜਾਣਗੀਆਂ। ਇੱਧਰ ਇੱਕ ਗਣੇਸ਼ ਜੀ ਦਾ ਮੰਦਿਰ ਵੀ ਹੈਗਾ ਵਾ, ਉਹਦੇ ਵਾਸਤੇ ਤੁਸੀਂ ਇੱਥੋਂ ਫੁੱਲ ਵਗੈਰਾ ਜੋ ਵੀ ਉਹ ਸਾਰਾ ਲੈ ਸਕਦੇ ਜੇ ਤੇ ਉੱਥੇ ਗਣੇਸ਼ ਜੀ ਨੂੰ ਅਰਪਣ ਕਰ ਸਕਦੇ ਜੇ।
ਤੇ ਆਹ ਵਾ ਵੀ ਸਭ ਤੋਂ ਇੱਥੋਂ ਦਾ ਪੁਰਾਣਾ ਮੰਦਿਰ, ਜਿਹੜੇ ਮੰਦਿਰ ਦੇ ਨਾਮ ਤੋਂ ਇਸ ਸਿਟੀ ਦਾ ਨਾਮ ਪਿਆ ਵਾ ਕਾਠਮਾਂਡੂ। ਆਓ ਸਾਰਾ ਤੁਹਾਨੂੰ ਵਿਖਾਉਣਾ ਵਾ। ਇੱਥੇ ਜਿੰਨੀਆਂ ਵੀ ਬਿਲਡਿੰਗਾਂ ਵਾ, ਆਹ ਵਾਲੀ, ਉਹ ਵਾਲੀ, ਜਾਂ ਮੈਂ ਤੁਹਾਨੂੰ ਉੱਧਰ ਵੀ ਵਿਖਾਈਆਂ ਜਿੰਨੀਆਂ ਸਾਰੀਆਂ, ਇਹ ਸਭ ਤੋਂ ਪੁਰਾਣਾ ਮੰਦਿਰ ਆ। ਜਿਹਦਾ ਨਾਂ ਤੁਹਾਨੂੰ ਮੈਂ ਹੁਣੇ ਦੱਸਿਆ ਕਸ਼ਟਮੰਡੂ। ਇਹਦੀ ਐਂਟਰੀ ਇੱਧਰਲੀ ਸਾਈਡ ਤੋਂ ਆ ਤੇ ਤੁਸੀਂ ਮੇਰੇ ਸਾਹਮਣੇ ਵੇਖ ਸਕਦੇ ਜੇ, ਇੱਧਰ ਮਹਾਤਮਾ ਬੁੱਧ ਜੀ ਦੀ ਸਾਹਮਣੇ ਉਹ ਮੂਰਤੀ ਲੱਗੀ ਹੈ। ਪਤਾ ਨਹੀਂ ਇੱਥੇ ਕੀ ਹਿਸਾਬ ਕਿਤਾਬ ਆ, ਲੋਕੀ ਬੂਟ ਬਾਟ ਪਾ ਕੇ ਜਾ ਸਕਦੇ ਆ। ਮੇਰੇ ਹਿਸਾਬ ਨਾਲ ਨਹੀਂ ਜਾਣਾ ਚਾਹੀਦਾ, ਕਿਉਂਕਿ ਆਪਾਂ ਤੁਹਾਨੂੰ ਪਤਾ ਫਿਰ ਆਪਾਂ ਨੂੰ ਜਿਵੇਂ ਆਪਾਂ ਗੁਰਦੁਆਰੇ ਜਾਂਦੇ ਹਾਂ, ਪਰ ਆਪਾਂ ਨੂੰ ਲੱਗਦਾ ਨਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਜਦੋਂ ਗੁਰਦੁਆਰੇ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਆਪਣੀ ਆਦਤ ਹੁੰਦੀ ਹੈ ਕਿ ਜੋੜੇ ਲਾਹ ਕੇ ਜਾਂਦੇ ਹਾਂ। ਪਰ ਇੱਥੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਜਾਂ ਟੂਰਿਸਟ ਪਲੇਸ ਹੈ ਜਾਂ ਕੀ ਆ, I don't know, ਪਰ ਮੈਨੂੰ ਨਹੀਂ ਵਧੀਆ ਲੱਗਾ। ਸੋ ਇਸ ਕਰਕੇ ਮੈਂ ਤੁਹਾਨੂੰ ਇੱਥੇ ਵਿਖਾ ਦੂੰਗਾ, ਤੁਹਾਨੂੰ ਜ਼ੂਮ ਕਰਕੇ ਵਿਖਾਣਾ। ਵੇਖੋ, ਇਸ ਮੰਦਿਰ ਦਾ ਨਾਮ ਆ ਕਸ਼ਟਮੰਡੂ। ਆਹ ਵੇਖੋ, ਇਹਨਾਂ ਨੇ ਬੂਟ ਪਾਏ ਇੱਧਰ। ਚਲੋ ਹੁਣ ਆਪਾਂ ਇੱਧਰਲੀ ਸਾਈਡ ਤੋਂ ਜਾਂਦੇ ਆ, ਇਹਦੀ ਪਰਿਕਰਮਾ ਕਰਦੇ ਆ ਪੂਰੀ। ਮਤਲਬ ਚਾਰੇ ਬੰਨੇ ਤੁਹਾਨੂੰ ਇਸ ਤਰ੍ਹਾਂ ਦੇ ਮੰਦਿਰ ਵਿਖ ਜਾਣਗੇ ਜਿਹੜੇ ਪੁਰਾਤਨ ਨੇ ਇੱਥੋਂ ਦੇ। ਤੇ ਆਪਣੇ ਦਰਬਾਰ ਸਾਹਿਬ ਲਾਗੇ, ਹਰਿਮੰਦਰ ਸਾਹਿਬ ਲਾਗੇ ਇਸ ਤਰ੍ਹਾਂ ਦੀਆਂ ਬਿਲਡਿੰਗਾਂ ਵੇਖਣ ਨੂੰ ਮਿਲ ਜਾਣਗੀਆਂ, ਨਾਨਕਸ਼ਾਹੀ ਇੱਟਾਂ ਲੱਗੀਆਂ ਹੁੰਦੀਆਂ। ਸੋ ਸਿਮਿਲਰਲੀ ਇੱਥੇ ਆ ਕੁਛ। ਸੋ ਆ ਵੀ ਮੇਨ ਚੌਂਕ ਆ ਗਿਆ, ਮੇਰੇ ਸਾਹਮਣੇ ਵੀ ਇੱਕ ਬਿਲਡਿੰਗ ਇਸੇ ਤਰੀਕੇ ਦੀ ਆ। ਆਹ ਆ ਵੀ ਉਹ ਮੰਦਿਰ। ਇੱਥੇ ਤੁਸੀਂ ਕਬੂਤਰਾਂ ਨੂੰ ਚੋਗਾ ਪਾਓ, ਦਾਨ ਪੁੰਨ ਵੀ ਹੈਗਾ ਪੂਰਾ। ਆ ਮੇਰੇ ਸਾਹਮਣੇ ਵੀ ਤੁਸੀਂ ਇੱਕ ਮੰਦਿਰ ਵੇਖ ਸਕਦੇ ਜੇ। ਸੋ ਆਹ ਵੇਖੋ, ਲੋਕ ਇੱਥੇ ਜੋਤ ਜਗਾਉਂਦੇ ਆ ਆਪੋ ਆਪਣੀ ਆਸਥਾ ਦੇ ਹਿਸਾਬ ਨਾਲ। ਬੁੱਧ ਜੀ ਦੀਆਂ ਮੂਰਤੀਆਂ ਲੱਗੀਆਂ ਤੇ ਮੈਂ ਪਰਿਕਰਮਾ ਪੂਰੀ ਕਰਕੇ ਆ ਗਿਆ ਵਾਂ। ਲਓ ਜੀ, ਇੱਥੋਂ ਮੱਥਾ ਟੇਕ ਦਿੰਦੇ ਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਸੋ ਇਸ ਮੰਦਿਰ ਦਾ ਨਾਮ ਆ ਕਸ਼ਟਮੰਡੂ। ਚਲੋ ਆਪਾਂ ਹੁਣ ਉੱਧਰ ਚੱਲਦੇ ਆ। ਇੱਕ ਤੁਹਾਨੂੰ ਮੰਦਿਰ ਵਿਖਾਉਣਾ ਮੈਂ, ਇੱਥੇ ਗਣੇਸ਼ ਜੀ ਦਾ ਮੰਦਿਰ ਆ। ਆ ਵੇਖੋ, ਬਿਲਕੁਲ ਕਸ਼ਟਮੰਡੂ ਬਿਲਕੁਲ ਇਸ ਮੰਦਿਰ ਦੇ ਸਾਹਮਣੇ। ਆ ਵੇਖੋ, ਆ ਗਣੇਸ਼ ਜੀ ਦਾ ਮੰਦਿਰ ਹੈ ਇੱਥੇ। ਆ ਸਭ ਤੋਂ ਪੁਰਾਣਾ ਮੰਦਿਰ ਇੱਥੋਂ ਦਾ, ਇਹਦੇ ਬਿਲਕੁਲ ਸਾਹਮਣੇ ਆ ਗਣੇਸ਼ ਜੀ ਦਾ ਮੰਦਿਰ ਹੈ। ਹੋਰ ਤੁਹਾਨੂੰ ਇੱਥੇ ਬੜੇ ਛੋਟੇ ਛੋਟੇ ਮੰਦਿਰ ਵੇਖ ਜਾਣਗੇ, ਜਿਵੇਂ ਆ ਸਨਾਤਨ ਈਸ਼ਟ ਦੇਵਤਾ, ਸ਼ਾਇਦ ਮੈਂ ਨਾਮ ਗਲਤ ਨਾ ਬੋਲਦਾ, ਬਾਕੀ ਤੁਸੀਂ ਪੜ੍ਹ ਹੀ ਲਓ ਤੇ ਐਵੇਂ ਕਿਸੇ ਦੀਆਂ ਭਾਵਨਾਵਾਂ ਆਹਤ ਹੋਣਗੀਆਂ ਤੇ ਆਪਾਂ ਉਹ ਚੀਜ਼ ਨਹੀਂ ਚਾਹੁੰਦੇ। ਚਲੋ ਚੱਲਦੇ ਹਾਂ ਹੁਣ ਆਪਾਂ ਇੱਧਰਲੀ ਸਾਈਡ। ਉਧਰੋਂ ਆਪਾਂ ਆਏ ਹਾਂ, ਉਹਦੇ ਸਾਹਮਣੇ ਆ ਮੰਦਿਰ ਸੀ, ਤੇ ਫਿਰ ਹੁਣ ਆਪਾਂ ਇੱਧਰ ਦੀ ਐਂਟਰੀ ਕਰਦੇ ਹਾਂ। ਛੋਟੀਆਂ ਛੋਟੀਆਂ ਗਲੀਆਂ ਹੀ ਐਵੇਂ ਇੱਧਰ।
ਆਹ ਵੇਖੋ, ਆਹ ਤੁਸੀਂ ਬੜੀਆਂ ਫਿਲਮਾਂ ਦੇ ਵਿੱਚ ਵੀ ਵੇਖਿਆ ਹੋਊਗਾ ਇਸ ਤਰ੍ਹਾਂ ਦੇ ਸੀਨ, ਹੈ ਨਾ? ਜਿਵੇਂ ਆਪਣੀ ਉਹ ਬਾਲੀਵੁੱਡ ਦੀ ਫਿਲਮ ਆ, I think ਮੈਂ ਜਿਹੜੀ ਫਿਲਮ ਵੇਖੀ ਆ ਉਹ ਆ ਮੋਸਟ ਵਾਂਟਡ, ਉਹਦੇ 'ਚ ਮੈਂ ਇਹ ਸੀਨ ਵੇਖਿਆ, ਜਿਹੜੀ ਅਰਜੁਨ ਕਪੂਰ ਦੀ ਫਿਲਮ ਆ ਸ਼ਾਇਦ ਹੈਗਾ ਫਿਲਮ ਦੇ ਵਿੱਚ, ਉਹ ਇੱਥੋਂ ਦਾ ਸੀਨ ਸੀ ਤੇ ਸ਼ਾਇਦ ਉਹ ਬਿਲਡਿੰਗ ਲੱਗਣ ਦੀ ਮੈਨੂੰ, ਤੇ ਬਾਕੀ ਮੈਂ ਗਲਤ ਵੀ ਹੋ ਸਕਦਾ ਆ। ਤੇ ਚਲੋ ਹੁਣ ਫਿਰ ਆਪਾਂ ਪੂਰੀ ਇੱਕ ਵਾਰੀ ਪਰਿਕਰਮਾ ਕਰ ਲਈ ਆ ਤੇ ਹੁਣ ਆਪਾਂ ਫਿਰ ਐਂਟਰੀ ਕਰਦੇ ਹਾਂ ਇੱਧਰਲੀ ਸਾਈਡ ਤੋਂ। ਮੇਨ ਐਂਟਰੀ ਤੇ ਵੀ ਤੁਹਾਨੂੰ ਇੱਕ ਕਾਊਂਟਰ ਮਿਲ ਜੂਗਾ। ਵੇਖੋ, ਇੱਕ ਆਹ ਕਾਊਂਟਰ ਹੀ, ਇੱਕ ਅਗਲੇ ਬੰਨੇ ਵੀ ਹੈਗਾ। ਫੇਰ ਘੁੰਮ ਕੇ ਮੈਂ ਆ ਗਿਆ ਉਸੇ ਸਪੌਟ ਤੇ, ਤੇ ਹੁਣ ਆਪਾਂ ਇੱਧਰੋਂ ਐਂਟਰੀ ਕਰਾਂਗੇ। ਸੋ ਹੁਣ ਆਪਾਂ ਇੱਧਰੋਂ ਐਂਟਰੀ ਕਰਾਂਗੇ ਅੰਦਰ। ਉਧਰਲੀ ਸਾਈਡ ਤੇ ਗਣੇਸ਼ ਜੀ ਦਾ ਮੰਦਿਰ ਸੀ, ਇੱਧਰ ਤੁਹਾਨੂੰ ਇੱਕ ਸ਼ਿਵਜੀ ਮਹਾਰਾਜ ਦਾ ਮੰਦਿਰ, ਉਹ ਵੀ ਵਿਖਾ ਕੇ ਲਿਆਉਣਾ ਮੈਂ। ਜਿੰਨੀਆਂ ਵੀ ਤੁਸੀਂ ਇੱਥੇ ਇਮਾਰਤਾਂ ਵੇਖਦੇ ਪਏ ਜੀ, ਇਹ Nepal ਦੀਆਂ ਸਭ ਤੋਂ ਪੁਰਾਣੀਆਂ ਇਮਾਰਤਾਂ ਆ ਤੇ ਸਭ ਤੋਂ ਪੁਰਾਣਾ ਇਲਾਕਾ ਹੈ। ਪੁਰਾਣੀਆਂ ਤੁਹਾਨੂੰ ਸ਼ਾਪਸ ਇੱਥੇ ਮਿਲ ਜਾਣਗੀਆਂ, ਤੁਸੀਂ ਖਰੀਦਦਾਰੀ ਵੀ ਕਰ ਸਕਦੇ ਜੇ। ਯਾਰ ਇੱਥੇ ਆ ਆਹ ਚੀਜ਼ਾਂ ਬੜੀਆਂ ਮਸ਼ਹੂਰ ਹੈ ਇੱਥੇ। ਆ ਵੇਖੋ ਕਿੰਨਾ ਸੋਹਣਾ ਵਰਕ ਹੋਇਆ, ਵੇਖੋ। ਆਹ ਤੁਸੀਂ ਲੈ ਸਕਦੇ ਇੱਥੋਂ, ਆਹ ਤੁਸੀਂ ਚੀਜ਼ਾਂ ਛੋਟੀਆਂ ਛੋਟੀਆਂ ਖਰੀਦ ਸਕਦੇ ਜੇ। ਮਤਲਬ ਇਹ ਤੁਹਾਨੂੰ ਸਾਰੇ Nepal ਦੇ, ਜਿਵੇਂ ਬੁੱਧਾ ਜੀ ਦੇ ਸਟੈਚੂ ਆ, ਗਣੇਸ਼ ਜੀ ਦੀ ਮੂਰਤੀ ਹੈਗੀ ਆ ਉਹ ਸਾਹਮਣੇ ਤੁਸੀਂ ਵੇਖ ਸਕਦੇ ਉੱਧਰ। ਸੋ ਸ਼ਾਪਿੰਗ ਵੀ ਤੁਸੀਂ ਇੱਥੇ ਕਰ ਸਕਦੇ ਜੇ ਤੇ ਚਾਰੇ ਬੰਨੇ ਤੁਹਾਨੂੰ ਬਸ ਇਸ ਤਰ੍ਹਾਂ ਦੀਆਂ ਬਿਲਡਿੰਗ ਹੀ ਵਿਖਣਗੀਆਂ। ਆ ਵੇਖੋ, ਆ ਮੈਂ ਆ ਗਿਆ ਹੁਣ Kathmandu Durbar Square ਦੀ ਦੂਸਰੀ ਸਾਈਡ, ਜਿੱਥੇ ਸ਼ਿਵ ਜੀ ਦਾ ਮੰਦਿਰ ਆ, ਉਹ ਵੀ ਵਿਖਾਉਣਾ ਤੁਹਾਨੂੰ ਮੈਂ। ਸੋ ਇੱਥੇ ਇੱਕ ਬਹੁਤ ਹੀ ਸੋਹਣਾ ਮੰਦਿਰ ਮੇਰੇ ਸਾਹਮਣੇ ਆ, ਵੇਖੋ ਤੁਸੀਂ ਵੇਖ ਸਕਦੇ ਜੇ। ਇਹ ਸ਼ਿਵਜੀ ਮਹਾਰਾਜ ਦਾ ਜਿਹੜਾ ਕਾਲ ਭੈਰਵ ਰੂਪ ਸੀ ਨਾ, ਇਹ ਉਹ ਮੰਦਿਰ ਆ। ਤੇ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਯਾਰ, ਬਹੁਤ ਹੀ ਜ਼ਿਆਦਾ ਸੋਹਣਾ। ਵੀਡੀਓ ਦੇ ਵਿੱਚ ਤੁਸੀਂ ਵਾਕਈ ਮੈਂ ਕਿੱਦਾਂ ਕਹਾਂ ਕਿ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਜੋ ਇਸ ਟਾਈਮ ਜੋ ਇਸ ਟਾਈਮ ਮੈਂ ਦੇਖ ਪਾ ਰਿਹਾ ਨਾ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਕਲਰ ਐਕਚੁਅਲ ਦੇ ਵਿੱਚ ਬਹੁਤ ਸੋਹਣੇ ਲੱਗਣ ਦੇ। ਆਈਫੋਨ ਵੀ ਇਹਨੂੰ ਜਸਟੀਫਾਈ ਨਹੀਂ ਕਰ ਸਕਦਾ। ਆਈਫੋਨ ਵੀਡੀਓ ਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਕਲਰ ਨਹੀਂ ਪਤਾ ਲੱਗਦੇ ਹੋਣੇ ਜਿੰਨੇ ਸੋਹਣੇ ਐਕਚੁਅਲ ਦੇ ਵਿੱਚ ਇੱਥੇ ਖਲੋ ਕੇ ਵੇਖਣ ਤੇ। ਆਏ ਤੇ ਜ਼ਰੂਰ ਆਇਓ। ਹੁਣ ਮੈਂ ਜੋੜੇ ਲਾ ਕੇ ਪਹਿਲਾਂ ਮੱਥਾ ਟੇਕ ਲਾਂ, ਫਿਰ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਇੱਕ ਵਾਰੀ ਮੈਂ ਸਾਰਾ ਤੁਹਾਨੂੰ ਵਿਖਾਉਣਾ।
ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਇੱਥੇ ਮਾਰਕੀਟ ਦੀ ਜਿਹੜੀ ਉਹ ਐਂਡਿੰਗ ਹੋ ਜਾਂਦੀ ਆ। ਉਹ ਵੇਖੋ ਤੁਸੀਂ ਪਰਲੀ ਸਾਈਡ ਤੇ ਵੇਖਦੇ ਹੋਣੇ ਹੈਗੇ, ਮੋਟਰਸਾਈਕਲ ਉਧਰਲੇ ਬੰਨੇ ਜਾਂਦੇ ਆ। ਸੋ ਇੱਕ ਕਾਠਮਾਂਡੂ ਜਿਹੜਾ ਮੰਦਿਰ ਆ ਤੇ ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਨੂੰ ਆ ਗਏ ਹਾਂ। ਤੇ ਇੱਥੇ ਜਦੋਂ ਤੁਹਾਨੂੰ ਇਹ ਸ਼ਿਵਜੀ ਮਹਾਰਾਜ ਦਾ ਮੰਦਿਰ ਵੇਖੂਗਾ, ਜਿਹੜਾ ਕਿ ਉਹਨਾਂ ਦਾ ਕਾਲ ਭੈਰਵ ਰੂਪ ਸੀਗਾ, ਬਹੁਤ ਹੀ ਸੋਹਣਾ ਯਾਰ ਮੰਦਿਰ, ਬਹੁਤ ਹੀ ਜ਼ਿਆਦਾ, ਮਤਲਬ ਕਲਰ ਇੰਨੇ ਕੁ ਜ਼ਿਆਦਾ ਅਟਰੈਕਟਿਵ ਹੈ ਨਾ, ਜੀ ਕਰਦਾ ਇੱਥੇ ਖਲੋ ਕੇ ਫੋਟੋਆਂ ਖਿੱਚੀ ਜਾਈਏ ਤੇ ਬਸ ਐਂ ਵੇਖੀ ਜਾਈਏ ਮੂਰਤੀ ਵੱਲ। ਬਹੁਤ ਹੀ ਸੋਹਣਾ ਯਾਰ। ਜਦੋਂ ਤੁਸੀਂ ਆਏ ਤੁਸੀਂ ਜ਼ਰੂਰ ਆਇਓ Kathmandu Durbar Square, ਬਹੁਤ ਹੀ ਸੋਹਣੀ ਜਗ੍ਹਾ ਮੈਨੂੰ ਤੇ ਲੱਗੀ ਯਾਰ। ਆਏ ਛੋਟੇ ਛੋਟੇ ਬੱਚੇ ਆ ਗਏ, ਕਹਿੰਦੇ ਤੁਸੀਂ ਸਾਡੇ ਵਲੌਗ 'ਚ ਆਓ।
जो गाइस, हामीलाई पन्जाबी भ्लगर मिलेछ, अब हेर्नु होला। यिनको उनीहरूको पनि के भन्छ
ਅੱਛਾ, ਮੈਂ ਆਪਕੇ ਵਲੌਗ। ਪਿਆਰੇ ਬੱਚੇ ਆ ਵੀ ਵੇਖੋ।
जी, अब हामीलाई के भन्छ, उनको च्यानल सब्सक्राइब गरिदिनु, ट्राभल विथ बबललाई सब्सक्राइब गरिदिनु होला। अब सबै नेपालीहरूलाई गरिदिनु।
ਨੇਪਾਲੀ 'ਚ ਬੋਲਦੇ ਪਏ। ਇਹ ਮੇਰੇ ਲਈ ਰਿਕੁਐਸਟ ਕਰਨ ਦੇ ਆ ਨੇਪਾਲੀ ਲੋਕਾਂ ਨੂੰ ਕਿ ਪੰਜਾਬੀ ਬੰਦੇ ਨੂੰ ਜ਼ਰੂਰ ਸਪੋਰਟ ਕਰਿਓ।
राम्रो छ, हामीले पनि हेरेको।
Thank you, thank you so much.
Welcome.
Okay, ਛੋਟਾ ਜਿਹਾ ਵਲੌਗਰ ਵੇਖੋ ਇੱਧਰ। Kathmandu Durbar Square ਐਕਸਪਲੋਰ ਕਰਨ ਤੋਂ ਬਾਅਦ ਆ ਛੋਟੇ ਛੋਟੇ ਬੱਚੇ ਮੇਰੇ ਕੋਲ ਆ ਕੇ ਬਹਿ ਗਏ ਆ। ਇਹ ਇੱਥੋਂ ਦੇ ਰਹਿਣ ਵਾਲੇ ਆ ਤੇ ਇਹ ਤੁਹਾਨੂੰ ਸਾਰਾ ਇਤਿਹਾਸ ਦੱਸਣਗੇ। ਆ ਜਿਹੜੀ ਵਾਈਟ ਬਿਲਡਿੰਗ ਤੁਸੀਂ ਇੱਧਰ ਵੇਖਦੇ ਪਏ ਜੇ ਮੇਰੇ ਸਾਹਮਣੇ, ਤੇ ਤੁਹਾਨੂੰ ਇਹ ਸਾਰਾ ਇਤਿਹਾਸ ਦੱਸਦੇ ਆ ਕਿ ਕੀ ਹੈ ਕੀ ਨਹੀਂ। ਮੈਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ ਜਦੋਂ ਛੋਟੇ ਛੋਟੇ ਬੱਚਿਆਂ ਨੇ ਦੱਸ ਦੇਣਾ ਸਾਰਾ। ਦੱਸੋ ਵੀ, मैं आपको माइक दूं? माइक दूं आपको? चलो ये लो, ये हाथ में पकड़ लो और बोलो, थोड़ा नीचे करके बोल दो।
ये कहते हैं ये राजा दरबार है।
हाँ
इसमें क्या कहते हैं, ये सौ साल पुराना है।
हम्म
ये क्या कहते हैं, राजा जब शासन करते थे उसके टाइम ये बना था। उसके बाद ये भू भूकंप आ गया था, ये टूट के उसके बाद फिर से बना है ये।
हाँ, फिर से बनाया है, ठीक है।
जी
और जो पहले राजा महाराजा जो ने पहले जो राजा महाराजा थे नेपाल के, वो शासन चलाया करते थे यहाँ पे, है ना?
जी उन हाँ, वो चलाया करते थे उनको।
ये जो वाइट वाली बिल्डिंग है, ये अभी बनी है, ये पुरानी है?
ये अभी बनी है, ये वाला पुराना है भूसा।
अच्छा, ये जो ये जो रेनोवेट कर रहे हैं ना, ये कितना सा, ये कितने साल पुराना होगा?
जी, ये वही सेम से सा, सौ साल।
सेम कितने? सौ साल पुराना होगा, ठीक है। तो और और बताइए कुछ इस जगह के बारे में।
और ये तो बहुत ठीक है। और उसके बाद राजा लोग को भी उन लोग में उनके लोग दुश्मन ने मार दिया था। उसके बाद अब तक भी छोटे राजा बचे हैं।
अच्छा, मतलब राजा बचा हुआ है अभी कोई?
हाँ, छोटा राजा।
कौन सा? अच्छा, वो आपको कैसे मालूम?
वो अभी किधर छुप के बैठा है, रोज बाहर निकलता है कभी।
ये आपको किसने बताया?
ये इधर ही है, कभी कभी निकलता है बाहर।
अच्छा, तो कुछ और बताइए इस बिल्डिंग के बारे जो आप जानते हो। और यहाँ पर बुल बुल फाइट होती है या म्यूजियम है क्या?
वो छोटा राजा हाँ, ये बुल फाइट होते हैं। ये म्यूजियम है, इसके अंदर जाएंगे तो बाहर लोग को ज़्यादा पैसे लेंगे, इधर के आदमी को सौ रुपये लेंगे।
हम्म
आप क्या कहते हैं, इधर हर साल बुल फाइट होता है।
अच्छा, यहाँ पर बुल फाइट भी होता है, ठीक है।
जी, और भक्तपुर में वो छोटा राजा।
अच्छा, बहुत अच्छा लगा छोटे भाई आपसे मिलके।
ठीक है, thank you.
<laughs> ये छोटे छोटे बच्चे मेरे को आए थे, कहते आप ब्लॉगर हो, आप ब्लॉग बनाते हो? तो मैं कहा हाँ मैं ब्लॉग बनाता हूँ। तो बोले कि हम वीडियो में आना चाहते हैं। तो खुश हो आप?
हाँ हाँ हाँ।
खुश हो? सो सारा बता दिया आपने, उसके लिए thank you. So thank you so much कि आपने सब कुछ बता दिया। मेरी ऑडियंस को पसंद आएगा। और बोल दो कि चैनल को सब्सक्राइब ज़रूर करें।
चैनल को सब्सक्राइब जरूर करें।
चैनल को
चैनल को सब्सक्राइब जरूर करें।
Subscribe, share, like, subscribe.
<laughs> ये छोटा वाला तेज है। आप आओ यहाँ पे, इधर आओ, <laughs> इधर आओ ना। आप बोलो क्या बोलना है?
Like, subscribe, share, bell icon को भी।
कौन सा चैनल, कौन सा चैनल का नाम तो बताया नहीं मैंने आपको। <laughs> हंस रहा है। Travel with Babbal बोलो।
Travel Bubble.
Travel with Bubble.
Babbal, हाँ
Travel with Bubble.
आप भी बोलोगे? चलो बोल।
Travel with Bubble.
Please subscribe.
Please subscribe.
Travel with Bubble, can you give me subscribe?
Thank you, thank you so much छोटे बच्चों।
Thank you.
बता दो, बताइए।
हाँ, इस तरफ का ये जो मंदिर देख रहे हैं, इस मंदिर को जगन्नाथ मंदिर बोलते हैं।
हम्म हम्म
जगन्नाथ यानी कि कृष्णा, सुभद्रा और बलराम।
हम्म
ये मंदिर सोलहवीं सदी में बनी हुई थी, सोलहवीं सदी का बना हुआ है।
अच्छा, सोलहवीं सदी का बना हुआ है ये। जो सारी बिल्डिंग है, जो सारे मंदिर है, ये सोलहवीं सदी के बने हुए हैं।
यहाँ के पूरे मंदिरें सातवीं सदी से अठारहवीं सदी तक बनी हुई है और सबसे पुराने मंदिर को काष्ठ मंडप बोलते हैं।
ओके, हाँ, काष्ठमांडू,
हाँ, उस तरफ है काष्ठ मंडप बोलते हैं और उसी काष्ठ मंडप मंदिर के नाम से ही ये पूरे उपत्यका का नाम काठमांडू रह गया था, जिसका मतलब होता है कि लकड़ी का शहर।
हाँ हाँ सही है, लकड़ी का है।
काठ का मतलब लकड़ी, मांडू का मतलब शहर।
हम्म हम्म
ये इसलिए कि पुराने ज़माने में काठमांडू के हर पुराने घर लकड़ी और ईंटें से बना हुआ होता था।
हम्म हम्म ठीक है। और उसको काष्ठमांडू नहीं बोलते, काष्ठ क्या बोलते हैं?
आ, मंदिर का नाम है काष्ठ मंडप और बाद में जाकर के यही काष्ठ मंडप नाम काठमांडू में तब्दील हो गई, जिसका मतलब
हाँ हाँ, वहाँ पे वहाँ पे एक मैंने बंदे से पूछा तो वो बोले इसको काष्ठमांडू बोलते हैं, काष्ठ मंडप है।
काष्ठ मंडप। हाँ जी, हाँ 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 जी, हाँ, काठमांडू।
ठीक है, सॉरी फिर मैं गलत हो गया ना। काष्ठ मंडप और उसी से नाम पड़ा काष्ठमांडू। बीच में दरारें आई हुई हैं इसके, तो अभी इसको रेनोवेट कर रहे हैं पूरा।
हाँ, अभी ये भूकंप दो हज़ार पंद्रह में बहुत बड़ी भूकंप आई थी।
अच्छा,
उस भूकंप के चलते भी इस मंदिर को कुछ भी नहीं हुआ था।
हम्म हम्म
तो अभी लोग, अभी यहाँ के गवर्नमेंट क्या कर रहे हैं कि मंदिर के ऊपर में छोटा छोटा घंटी लगा रहे हैं।
हम्म
हर मंदिर के ऊपर में छोटे छोटे घंटी लगा रहे हैं, इसीलिए ये रिनोवेशन जैसा दिख रही है आपको।
हम्म अच्छा, thank you so much sir बताने के लिए, धन्यवाद बहुत बहुत आपका।
पड़काते हैं तो। हाँ, welcome welcome. अच्छा अच्छा।
I hope ਕਿ ਤੁਹਾਨੂੰ ਇਹ ਸਾਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਜ਼ਰੂਰ ਆਇਓ ਤੁਸੀਂ ਵੀ ਯਾਰ ਇੱਥੇ, ਬਹੁਤ ਹੀ ਸੋਹਣੀ ਜਗ੍ਹਾ ਆ। ਮੈਨੂੰ ਪੂਰੇ ਦੋ ਘੰਟੇ ਲੱਗ ਗਏ ਆ, ਸਾਰਾ ਆਰਾਮ ਦੇ ਨਾਲ ਐਕਸਪਲੋਰ ਕੀਤਾ ਮੈਂ। ਹੁਣ ਦਸ ਪੰਦਰਾਂ ਮਿੰਟ ਇੱਥੇ ਬੱਚੇ ਮਿਲ ਗਏ ਮੈਨੂੰ, ਇੱਥੋਂ ਦੇ ਲੋਕਲ ਬੱਚੇ, ਉਹਨਾਂ ਨੇ ਸਾਰਾ ਐਕਸਪਲੇਨ ਕੀਤਾ ਇੱਥੋਂ ਦਾ ਇਤਿਹਾਸ ਮੈਨੂੰ। ਇਹ ਲੋ ਛੋਟੇ ਛੋਟੇ ਬੱਚਿਆਂ ਨੂੰ ਸਾਰੀ ਜਾਣਕਾਰੀ ਆ।
ਉਹ ਮੈਂ ਮੋਬਾਈਲ ਇਸ ਤਰ੍ਹਾਂ ਕੀਤਾ ਤੇ ਮੈਨੂੰ ਕਹਿੰਦਾ, "ਸਰ, ਆਪ ਵਲੌਗਰ ਹੋ?" ਮੈਂ ਕਿਹਾ, "ਹਾਂ ਯਾਰ, मैं वीडियोस बनाता हूँ।" तो बोलता है कि हम आ सकते हैं वीडियो में? ਮੈਂ ਕਿਹਾ, ਚੱਲ ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਆ। ਮੈਂ ਕਿਹਾ, ਚਲੋ ਕੋਈ ਨਹੀਂ, ਆ ਜਾਓ, ਵੀਡੀਓ ਬਣਾਉਂਦੇ ਆ। ਤੇ ਫਿਰ ਵਧੀਆ ਗੱਲਾਂ ਬਾਤਾਂ ਕੀਤੀਆਂ ਉਹਨਾਂ ਨਾਲ ਬਹਿ ਕੇ। ਇੱਕ ਵਿੱਚੋਂ ਬੜਾ ਤੇਜ਼ ਸੀ। ਚਲੋ, ਤੇ ਜੇ ਵੀਡੀਓ ਵਧੀਆ ਲੱਗੀ ਤੇ ਮਿਲਦੇ ਆ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।